Sufi Ghar Baba Bulleh Shah. ਬੇਚਾਰਾ ਅਫਜ਼ਲ ਪਹਿਲਾਂ ਹੀ ਆਪਣੇ ਆਪ ਨੂੰ ਇਸ ਘਟਨਾ ਦਾ ਦੋਸ਼ੀ ਸਮਝ ਰਿਹਾ ਸੀ, ਪਰ ਇਹ ਇੱਕ ਵਰਦਾਨ ਸੀ ਕਿ ਇਸ ਵਾਰ ਵੀ ਉਹ ਉਸ ਨੂੰ ਮੋਹਰਾ ਬਣਾ ਕੇ ਅਗਲਾ ਅਧਿਆਤਮਿਕ ਖੇਡ ਖੇਡਣਾ ਚਾਹੁੰਦੇ ਸਨ। ਅਫਜ਼ਲ ਕੀ ਕਰ ਸਕਦਾ ਸੀ? ਉਹ ਆਪਣੇ ਭਾਰੀ ਕਦਮ ਘਸੀਟਦਾ ਹੋਇਆ ਗੇਟ ਤੱਕ ਪਹੁੰਚ ਗਿਆ। ਦਸਤਕ ਦੀ ਆਵਾਜ਼ ਕਾਰਨ ਦਰਵਾਜ਼ਾ ਅਜੇ ਵੀ ਕੰਬ ਰਿਹਾ ਸੀ। ਇਸ ਹਿੱਲਣ ਵਾਲੀ ਆਵਾਜ਼ ਵਿੱਚ ਅਫਜ਼ਲ ਨੇ ਬੁੱਲ੍ਹੇ ਸ਼ਾਹ ਦੇ ਤੇਜ਼ ਦਿਲ ਦੀ ਧੜਕਣ ਮਹਿਸੂਸ ਕੀਤੀ। ਅਫਜ਼ਲ ਨੇ ਪਿੱਛੇ ਮੁੜਿਆ, ਆਪਣੇ ਬੁੱਲ੍ਹ ਨੀਵੇਂ ਕੀਤੇ ਅਤੇ ਗੁਰੂ ਜੀ ਵੱਲ ਬੇਨਤੀ ਭਰੀਆਂ ਅੱਖਾਂ ਨਾਲ ਵੇਖਿਆ। ਪਰ ਗੁਰੂ ਜੀ ਨੇ ਫਿਰ ਸਖਤ ਆਵਾਜ਼ ਵਿੱਚ ਕਿਹਾ, ਸੁਣ ਨਹੀਂ ਰਿਹਾ? ਆਵਾਜ਼ ਸੁਣਦੇ ਹੀ ਅਫਜ਼ਲ ਹੌਲੀ-ਹੌਲੀ ਕੁਸਰ-ਮੁਸਰ ਕਰਨ ਲੱਗ ਪਿਆ, ਬੁੱਲ੍ਹੇ ਸ਼ਾਹ। ਅਫਜ਼ਲ ਦੀ ਆਵਾਜ਼ ਸੁਣਦੇ ਹੀ ਬੁੱਲ੍ਹੇ ਸ਼ਾਹ ਦੀ ਜਾਨ ਵਿੱਚ ਜਾਨ ਆਈ, ਜਿਵੇਂ ਉਸ ਨੂੰ ਇੱਕ ਭਿਆਨਕ ਸਮੁੰਦਰੀ ਤੂਫਾਨ ਵਿੱਚ ਇੱਕ ਤਿਣਕੇ ਦਾ ਸਹਾਰਾ ਮਿਲ ਗਿਆ ਹੋਵੇ। ਅਫਜ਼ਲ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਉਸਨੇ ਤੁਰੰਤ ਇਸ ਆਵਾਜ਼ 'ਤੇ ਝਪਟ ਮਾਰੀ। ਉਸਨੇ ਉਸ ਨੂੰ ਦੋਸਤਾਨਾ ਝਿੜਕਿਆ, ਅਫਜ਼ੂ, ਤੂੰ ਕਿੱਥੇ ਸੀ ਭਰਾ? ਮੈਂ ਗੇਟ ਖੜਕਾਉਂਦਾ ਖੜਕਾਉਂਦਾ ਥੱਕ ਗਿਆ ਹਾਂ, ਹੁਣ ਜਲਦੀ ਖੋਲ੍ਹ ਦੇ। ਅਫਜ਼ਲ ਨੇ ਆਪਣੀ ਸਾਰੀ ਤਾਕਤ ਇਕੱਠੀ ਕੀਤੀ ਅਤੇ ਕਿਹਾ, ਬੁੱਲ੍ਹੇ, ਸ਼ਾਹ ਜੀ ਇਹ ਕਹਿ ਰਹੇ ਹਨ। ਉਹ ਕੀ ਕਹਿ ਰਹੇ ਹਨ? ਕਿ ਤੁਹਾਨੂੰ ਕਿਤੇ ਹੋਰ ਚਲੇ ਜਾਣਾ ਚਾਹੀਦਾ ਹੈ ਅਤੇ ਤੁਸੀਂ ਇੱਥੇ ਆਸ਼ਰਮ ਵਿੱਚ ਨਹੀਂ ਰਹਿ ਸਕਦੇ। ਅਫਜ਼ਲ ਨੇ ਬਸ ਕਹਿ ਦਿੱਤਾ। ਉਸਨੇ ਇਹ ਜਿੰਨੀ ਹੌਲੀ ਹੋ ਸਕੇ ਕਹਿ ਦਿੱਤਾ, ਪਰ ਹੁਕਮ ਵੀ ਆਪਣੇ ਆਪ ਵਿੱਚ ਇੱਕ ਤੂਫਾਨ ਤੋਂ ਘੱਟ ਨਹੀਂ ਸੀ। ਬੁੱਲ੍ਹੇ ਸ਼ਾਹ ਇਸ 'ਤੇ ਵਿਸ਼ਵਾਸ ਨਹੀਂ ਕਰ ਸਕਦਾ ਸੀ, ਜਿਵੇਂ ਇਸ ਤੂਫਾਨ ਨੇ ਉਸ ਦੀ ਸੋਚ ਅਤੇ ਸਮਝ ਨੂੰ ਭੁਲਾ ਦਿੱਤਾ ਹੋਵੇ। ਇਸ ਬੰਦ ਦਿਮਾਗ ਕਾਰਨ ਉਹ ਗਿਰ ਕੇ ਬੱਚਿਆਂ ਵਾਂਗ ਰੋਣ ਲੱਗ ਪਿਆ। ਉੱਥੇ ਅਲਾਪ ਸ਼ੁਰੂ ਹੋਇਆ, ਅਫਜ਼ੂ, ਇੱਕ ਵਾਰ ਦਰਵਾਜ਼ਾ ਖੋਲ੍ਹ, ਮੈਂ ਸ਼ਾਹ ਜੀ ਦੇ ਪੈਰ ਚੁੰਮਣੇ ਹਨ। ਤੂੰ ਉਹਨਾਂ ਨੂੰ ਦੱਸਿਆ ਨਹੀਂ ਕਿ ਉਹਨਾਂ ਦਾ ਬੁੱਲ੍ਹਾ ਗੇਟ 'ਤੇ ਖੜ੍ਹਾ ਹੈ।
ਅਫਜ਼ਲ ਚੁੱਪ ਰਿਹਾ, ਪਰ ਬੁੱਲ੍ਹੇ ਸ਼ਾਹ ਦੀ ਕਮਜ਼ੋਰ ਝੌਂਪੜੀ ਨੂੰ ਆਪਣੀਆਂ ਅੱਖਾਂ ਵਿੱਚ ਰੱਖ ਕੇ ਉਸਨੇ ਗੁਰੂ ਜੀ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ। ਪਰ ਸ਼ਾਹ ਜੀ ਨੇ ਬੇਰੁਖੀ ਦੀ ਇੱਕ ਉਦਾਹਰਣ ਕਾਇਮ ਕਰਨ ਲਈ ਠਾਣ ਹੀ ਲਿਆ ਸੀ। ਇਨਾਇਤ ਸ਼ਾਹ ਨੇ ਆਪਣੇ ਪਰਨੇ ਦੀ ਧੂੜ ਝਾੜੀ, ਆਪਣੇ ਮੋਢੇ 'ਤੇ ਸੁੱਟਿਆ ਅਤੇ ਸਖ਼ਤ ਚਾਲ ਨਾਲ ਆਪਣੀ ਝੌਂਪੜੀ ਵੱਲ ਤੁਰ ਪਿਆ। ਇੱਥੇ ਅਫਜ਼ਲ ਨਹੁੰ ਨਾਲ ਨਹੁੰ ਛਿੱਲਦਾ ਰਹਿ ਗਿਆ। ਉਸ ਦੇ ਹੱਥ, ਪੈਰ, ਜੀਭ ਸਭ ਬੇਵਸੀ ਵਿੱਚ ਜਕੜੇ ਹੋਏ ਸਨ। ਉਸਨੇ ਕੁਝ ਡੂੰਘੇ ਸਾਹ ਲਏ ਅਤੇ ਦਰਵਾਜ਼ੇ ਕੋਲ ਗਿਆ ਅਤੇ ਕਿਹਾ, ਬੁੱਲ੍ਹੇ ਸ਼ਾਹ, ਗੁਰੂ ਜੀ ਨੇ ਤੁਹਾਨੂੰ ਕਿਤੇ ਹੋਰ ਜਾਣ ਲਈ ਕਿਹਾ ਹੈ। ਇਸ ਲਈ ਮੇਰੇ ਭਰਾ, ਤੁਸੀਂ ਇੱਥੋਂ ਚਲੇ ਜਾਓ। ਚਲਾ ਜਾਵਾਂ? ਪਰ ਕਿੱਥੇ? ਬੁੱਲ੍ਹੇ ਸ਼ਾਹ ਦਾ ਗਲਾ ਸੁੱਕਿਆ ਹੋਇਆ ਸੀ। ਇਹ ਸੁਣ ਕੇ ਅਫਜ਼ਲ ਨਿਰਾਸ਼ਾ ਵਿੱਚ ਉੱਥੋਂ ਭੱਜ ਗਿਆ। ਬਾਕੀ ਗੁਰੂ ਭਾਈ ਵੀ ਨਿਰਾਸ਼ਾ ਵਿੱਚ ਸਿਰ ਝੁਕਾ ਕੇ, ਲੰਗੜਾ ਕੇ ਉੱਥੋਂ ਚਲੇ ਗਏ। ਪਰ ਦੂਜੇ ਪਾਸੇ ਬੁੱਲ੍ਹੇ ਸ਼ਾਹ ਦੀਆਂ ਜੜ੍ਹਾਂ ਕੰਬਣ ਲੱਗ ਪਈਆਂ। ਸਿਰ ਤੋਂ ਪੈਰਾਂ ਤੱਕ ਹਰ ਜੋੜ ਖੜ੍ਹਾ ਹੋ ਗਿਆ। ਸੀਨੇ ਵਿੱਚੋਂ ਖੂਨ ਵਗਣ ਲੱਗ ਪਿਆ। ਇਹ ਦਰਦਨਾਕ ਦਰਦ ਸੀ। ਭਾਵਨਾਵਾਂ ਦਾ ਦਰਿਆ ਛਾਲਾਂ ਮਾਰ ਕੇ ਹੜ੍ਹ ਬਣ ਗਿਆ। ਬੁੱਲ੍ਹੇ ਸ਼ਾਹ ਆਪਣੇ ਤੇਜ਼ ਵਹਾਅ ਵਿੱਚ ਤੈਰ ਰਿਹਾ ਸੀ, ਜਿਵੇਂ ਪੁੱਛ ਰਿਹਾ ਹੋਵੇ, ਦੱਸੋ ਕਿੱਥੇ ਜਾਣਾ ਹੈ? ਠੀਕ ਹੈ, ਮੈਂ ਆਪਣੀ ਜਾਨ ਆਪਣੇ ਸਿਰ 'ਤੇ ਲੈ ਲਵਾਂਗਾ, ਬਸ ਮੈਨੂੰ ਦੱਸੋ ਤਾਂ ਸਹੀ ਮੈਂ ਕਿੱਥੇ ਜਾਣਾ ਹੈ? ਕੀ ਇਸ ਤੋਂ ਇਲਾਵਾ ਦੁਨੀਆ ਵਿੱਚ ਕੋਈ ਹੋਰ ਦਰ ਹੈ? ਪਰਵਾਨਾ ਸ਼ੰਮਾ ਨੂੰ ਛੱਡ ਕੇ ਪਰਵਾਨਾ ਕਿੱਥੇ ਹੋਵੇ? ਸਾਈਂ, ਮੈਨੂੰ ਦੱਸੋ ਕਿ ਮੈਂ ਕਿਹੜੀ ਜਗ੍ਹਾ ਲੱਭਣੀ ਹੈ? ਉਸ ਲਈ ਅੱਗ ਤੋਂ ਇਲਾਵਾ ਸਭ ਕੁਝ ਰਾਖ ਹੈ। ਸਾਈਂ, ਈਮਾਨ ਦੀ ਸਹੁੰ ਖਾਂਦਾ ਹਾਂ, ਤੁਸੀਂ ਮੇਰੀ ਆਤਮਾ ਨੂੰ ਗਵਾਹ ਵਜੋਂ ਲੈ ਸਕਦੇ ਹੋ, ਪਰ ਮੇਰਾ ਵਿਸ਼ਵਾਸ ਕਰੋ, ਜਦੋਂ ਤੋਂ ਮੇਰਾ ਸਰੀਰ ਤੁਹਾਡੇ ਪਵਿੱਤਰ ਦਰਵਾਜ਼ੇ ਦੀ ਧੂੜ ਨੂੰ ਛੂਹਿਆ ਹੈ, ਮੈਂ ਬੇਖੌਫ ਹੋ ਕੇ ਅਣਜਾਣ ਜੀ ਰਿਹਾ ਹਾਂ। ਮੈਨੂੰ ਨਹੀਂ ਪਤਾ ਕਿ ਇਸ ਦੁਨੀਆ ਵਿੱਚ ਸੱਚਮੁੱਚ ਕੋਈ ਹੋਰ ਜਗ੍ਹਾ ਵੀ ਹੈ ਜਿੱਥੇ ਜ਼ਿੰਦਗੀ ਜੀ ਜਾ ਸਕਦੀ ਹੈ। ਮੇਰੇ ਵਜੂਦ ਦਾ ਹਰ ਕਣ ਤੁਹਾਡੇ ਆਸ਼ਰਮ ਵਿੱਚ ਦੱਬਿਆ ਹੋਇਆ ਹੈ। ਮੇਰੇ ਸਾਹ ਦਾ ਹਰ ਸਾਹ ਇਹਨਾਂ ਹਵਾਵਾਂ ਵਿੱਚ ਸਮਾ ਗਿਆ ਹੈ। ਫਿਰ ਮੈਂ ਕਿਹੜਾ ਵਜੂਦ ਲੈ ਕੇ ਜਾਵਾਂ ਅਤੇ ਹੁਣ ਕਿੱਥੇ ਜਾਵਾਂ?
ਮੈਂ ਆਪਣੇ ਸਾਹਾਂ ਨੂੰ ਇਸ ਇਕੱਠ ਤੋਂ ਕਿਵੇਂ ਵੱਖ ਕਰ ਸਕਦਾ ਹਾਂ? ਘੱਟੋ-ਘੱਟ ਮੈਨੂੰ ਤਾਂ ਦੱਸੋ, ਮੈਂ ਤੁਹਾਡੇ ਤੋਂ ਇਲਾਵਾ ਕਿੱਥੇ ਜਾ ਸਕਦਾ ਹਾਂ? ਬਾਗ ਦੀ ਖੁਸ਼ਬੂ, ਫਿਰ ਬਾਗ ਤੋਂ ਬਿਨਾਂ ਮੈਂ ਕਿੱਥੇ ਜਾ ਸਕਦਾ ਹਾਂ? ਬੁੱਲ੍ਹੇ ਸ਼ਾਹ ਉੱਥੇ ਖੜ੍ਹਾ ਰੋ ਰਿਹਾ ਸੀ। ਭਾਵਨਾਵਾਂ ਦਾ ਫਾਹਾ ਉਸ ਦਾ ਗਲਾ ਘੁੱਟ ਰਿਹਾ ਸੀ। ਇਸੇ ਲਈ ਉਸ ਦਾ ਸਾਹ ਹਾਸਿਆਂ ਵਿੱਚ ਬਦਲ ਰਿਹਾ ਸੀ। ਉਹ ਰੋਂਦੇ ਹੋਏ, ਦਲੀਲਾਂ ਦਿੰਦੇ ਹੋਏ ਜਾਂ ਮਿੰਨਤਾਂ ਕਰਦੇ ਹੋਏ ਬਹੁਤ ਸਾਰੀਆਂ ਕਹਾਣੀਆਂ ਸੁਣਾ ਰਿਹਾ ਸੀ। ਉਸ ਦੀ ਛਾਤੀ ਇੰਨੀ ਭਾਰੀ ਸੀ ਜਿਵੇਂ ਕਿਸੇ ਨੇ ਉਸ ਉੱਤੇ ਇੱਕ ਵੱਡਾ ਪੱਥਰ ਲੱਦਿਆ ਹੋਵੇ। ਉਸ ਦਾ ਸਰੀਰ ਚਕਨਾਚੂਰ ਹੋ ਗਿਆ ਸੀ ਅਤੇ ਤਾਕਤ ਕਾਰਨ ਨਹੀਂ ਬਲਕਿ ਹਾਸੇ ਕਾਰਨ ਜ਼ਖਮੀ ਹੋ ਗਿਆ ਸੀ। ਬੁੱਲ੍ਹੇ ਸ਼ਾਹ ਗੇਟ ਦੀਆਂ ਲੋਹੇ ਦੀਆਂ ਜੰਜੀਰਾਂ ਦੇ ਸਹਾਰੇ ਲਟਕ ਰਿਹਾ ਸੀ। ਕਈ ਵਾਰ ਉਹ ਬੁਰੇ ਇਰਾਦਿਆਂ ਕਾਰਨ ਉੱਚੀ-ਉੱਚੀ ਆਪਣਾ ਸਿਰ ਹਿਲਾਉਂਦਾ ਸੀ। ਇਸ ਹਾਲਤ ਵਿੱਚ ਸ਼ਾਮ ਇੱਕ ਹਨੇਰੀ ਰਾਤ ਵਿੱਚ ਬਦਲ ਗਈ, ਪਰ ਬੁੱਲ੍ਹੇ ਸ਼ਾਹ ਦੀ ਉਮੀਦ ਦੀ ਸ਼ਾਮ ਅਜੇ ਨਹੀਂ ਲੰਘੀ ਸੀ। ਦਿਲ ਨਿਰਾਸ਼ ਸੀ, ਦੁੱਖ ਦੀ ਸ਼ਾਮ ਲੰਬੀ ਸੀ। ਬੁੱਲ੍ਹੇ ਸ਼ਾਹ ਦੇ ਮਨ ਵਿੱਚ ਅਜੇ ਵੀ ਉਮੀਦ ਦੀ ਕਿਰਨ ਸੀ ਕਿ ਕੱਲ੍ਹ ਨੂੰ ਇਹ ਭਿਆਨਕ ਡਰ ਖਤਮ ਹੋ ਜਾਵੇਗਾ। ਗੁਰੂ ਦਾ ਮਿੱਠਾ ਸਮੁੰਦਰ, ਇਹਨਾਂ ਤੁਕਾਂ ਦਾ ਮਿੱਠਾ ਸਮੁੰਦਰ, ਉਸ ਦਾ ਗੁਰੂ ਇੰਨਾ ਖਾਰਾ ਨਹੀਂ ਹੋ ਸਕਦਾ। ਉਹ ਅੱਜ ਉਸ ਨੂੰ ਪਿਆਸਾ ਰੱਖ ਸਕਦਾ ਹੈ, ਪਰ ਕੱਲ੍ਹ ਉਹ ਮਿੱਠਾ ਮੀਂਹ ਜ਼ਰੂਰ ਵਰਾਏਗਾ। ਫਿਰ ਉਸ ਦੇ ਮਨ ਵਿੱਚ ਇੱਕ ਵਿਚਾਰ ਆਇਆ, ਹੋ ਸਕਦਾ ਹੈ ਕਿ ਕੱਲ੍ਹ ਸਵੇਰੇ ਗੁਰੂ ਜੀ ਜ਼ਰੂਰ ਚਰਾਗਾਹ ਵਿੱਚ ਜਾਣਗੇ, ਕਿਉਂਕਿ ਉਹ ਅੱਜ ਵੀ ਨਹੀਂ ਗਏ। ਉਹ ਆਸ਼ਰਮ ਦੇ ਜਾਨਵਰਾਂ ਨੂੰ ਇਸ ਤਰ੍ਹਾਂ ਭੁੱਖਾ ਨਹੀਂ ਰੱਖਣਗੇ। ਫਿਰ ਉਹ ਭੱਜ ਕੇ ਉਸ ਦੇ ਪੈਰਾਂ ਨਾਲ ਚਿੰਬੜ ਜਾਵੇਗਾ। ਉਹ ਉਹਨਾਂ ਦੇ ਪੈਰਾਂ ਨੂੰ ਕਦੇ ਨਹੀਂ ਛੱਡੇਗਾ। ਉਹ ਉਸ ਤੋਂ ਆਪਣੀਆਂ ਗਲਤੀਆਂ ਅਤੇ ਸਜ਼ਾ ਬਾਰੇ ਸੁਣਨਗੇ। ਹਾਂ, ਉਹ ਬਿਲਕੁਲ ਉਹੀ ਕਰੇਗਾ। ਅਤੇ ਇਸ ਦੇ ਨਾਲ ਹੀ ਉਹ ਇਹ ਵੀ ਕਹੇਗਾ ਕਿ ਰਹਿਮਤ ਕਾ ਤੇਰੀ ਮੇਰੇ ਗੁਨਾਹੋਂ ਕੋ ਨਾਜ਼ ਹੈ, ਬੰਦਾ ਹੂੰ ਜਾਨਤਾ ਹੂੰ ਤੂੰ ਬੰਦਾ ਨਵਾਜ਼ ਹੈ। ਇਸ ਵਿਚਾਰ ਨਾਲ ਆਪਣੀਆਂ ਅੱਖਾਂ ਵਿੱਚ ਉਸਨੇ ਅਸਮਾਨ ਵਿੱਚ ਤਾਰੇ ਗਿਣਨੇ ਸ਼ੁਰੂ ਕਰ ਦਿੱਤੇ। ਉਸੇ ਆਸ਼ਰਮ ਦੇ ਬਾਹਰ ਘਾਹ ਦੇ ਉੱਤੇ ਬੈਠ ਕੇ ਬੁੱਲ੍ਹੇ ਸ਼ਾਹ ਗੁਰੂ ਨੂੰ ਯਾਦ ਕਰਨ ਲੱਗ ਪਿਆ।
ਸੋ ਦੋਸਤੋ, ਜੇਕਰ Sufi ghar ਚੈਨਲ ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ।